ਪੁੱਤ ਵਿਆਹਿਆ ਸੋਚਿਆ ਨੂੰ ਦੀਆਂ ਪੱਕੀਆਂ ਖਾਵਾਂਗੇ ਕੀ ਪਤਾ ਸੀ ਲੋਕੋ ਸੁਕੀਆਂ ਤੋਂ ਵੀ ਜਾਵਾਂਗੇ ਕੀ ਪਤਾ ਸੀ ਲੋਕੋ ਸੁਕੀਆਂ ਤੋਂ ਵੀ ਜਾਵਾਂਗੇ ਘਰ ਨਾਲ ਜੇ ਸੁਣਿਓ ਲੋਕੋ ਗੱਲਾਂ ਅੱਜ ਦੀਆਂ ਕਰਮਾਂ ਦੇ ਨਾਲ ਮਿਲਦੀਆਂ ਲੋਕੋ ਨੂੰ ਹਾਂ ਚੱਜਦੀਆਂ ਕਰਮਾਂ ਦੇ ਨਾਲ ਮਿਲਦੀਆਂ ਲੋਕੋ ਨੂੰ ਹਾਛ ਜਦੀਆਂ ਪਿਓ ਮਰ ਜੇ ਕਹਿੰਦੀਆਂ ਜਗ ਤੇ ਹਨੇਰ ਪੈ ਗਿਆ ਜੇ ਸੋਰਾ ਮਰ ਜੇ ਕਿਦਰੇ ਬੁੱਢੜਾ ਗਲੋਂ ਲੈ ਗਿਆ ਜੇ ਸੋਰਾ ਮਰ ਜੇ ਕਿਦਰੇ ਬੁੱਢੜਾ ਗਲੋਂ ਲੈ ਗਿਆ ਜੇ ਸੋਚ-ਸੋਚ ਕੇ ਗੱਲਾਂ ਦਿਲ ਤੇ ਸਟਾਂ ਵੱਜਦੀਆਂ ਕਰਮਾਂ ਦੇ ਨਾਲ ਮਿਲਦੀਆਂ ਲੋਕੋ ਨੂੰ ਹਾਂ ਚੱਜਦੀਆਂ ਕਰਮਾਂ ਦੇ ਨਾਲ ਮਿਲਦੀਆਂ ਲੋਕੋ ਨੂੰ ਹਾਂ ਚੱਜਦੀਆਂ ਸੱਸ ਮੰਝੇ ਤੇ ਤੜਫੇ ਲੈ ਕੇ ਦੇਣ ਦਵਾਈ ਨਾ ਮਾਣੋ ਕਰ ਕਰ ਫੋਨ ਕਹਿੰਦੀਆਂ ਮਿਲਣ ਤੋਂ ਆਈ ਨਾ ਮਾਣੋ ਕਰ ਕਰ ਫੋਨ ਕਹਿੰਦੀਆਂ ਮਿਲਣ ਤੋਂ ਆਈ ਨਾ ਸੋਰਿਆਂ ਦੇ ਖੋਲਣ ਪਰਦੇ ਪੇਕਿਆਂ ਦੇ ਕੱਜ ਦਿਆਂ ਹਾਈ ਕਰਮਾਂ ਦੇ ਨਾਲ ਮਿਲਦੀਆਂ ਲੋਕੋ ਨੂੰ ਹਾਂ ਝੱਜ ਦਿਆਂ ਕਰਮਾਂ ਦੇ ਨਾਲ ਮਿਲਦੀਆਂ ਲੋਕੋ ਨੂੰ ਹਾਂ ਝੱਜ ਦਿਆਂ ਨਾ ਸੱਸ ਸੋਰੇ ਦੀ ਇੱਜ਼ਤ ਨਾ ਹੁੰਦੀ ਕਰਵਾਲੇ ਦੀ ਲਿਖਦੀ ਲਿਖਦੀ ਕਲਮ ਰੋ ਪਈ ਜੇ ਤਲਵਾੜੇ ਦੀ ਲਿਖਦੀ ਲਿਖਦੀ ਕਲਮ ਰੋਪਈ ਜੇ ਤਲਗੜ ਵਾਲੇ ਦੀ ਰਾਜ ਸੁਣਾਉਂਦਾ ਸਚੀਆਂ ਇਹ ਗੱਲਾਂ ਅੱਜ ਦੀਆਂ ਕਰਮਾਂ ਦੇ ਨਾਲ ਮਿਲਦਿਆਂ ਲੋਕੋ ਨੂੰ ਹਾਂ ਚੱਜਦੀਆਂ ਕਰਮਾਂ ਦੇ ਨਾਲ ਮਿਲਦਿਆਂ ਲੋਕੋ ਨੂੰ ਹਾਂ ਚੱਜਦੀਆਂ